ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਅੱਜ ਆਪਣਾ ਹੋ ਗਿਆ ਵਾ ਬਤਾਲੀਵਾਂ ਦਿਨ ਤੇ ਕੋਈ ਸਭ ਲਵਾ ਰਹੇ ਆ ਡੰਡਾਂ ਵਾਲੀ ਮਿਹਨਤ ਤੇ ਅੱਜ ਪੈਣਗੇ ਪਟਾਕੇ ਪੂਰੇ। ਤੇ ਬਾਬੇ ਦੀ ਕਿਰਪਾ ਨਾਲ ਅੱਜ ਥੋੜ੍ਹਾ ਜਿਹਾ ਮੌਸਮ ਜੇ ਠੰਡਾ ਹੋ ਜਾਵੇ ਤਾਂ ਵਧੀਆ ਗੱਲ, ਮੀਂਹ ਮੂੰਹ ਪੈ ਜਾਵੇ ਤੇ ਚੰਗੀ ਗੱਲ ਵਾ। ਤੇ ਹੁੰਮ ਅੱਜ ਵੀ ਬਹੁਤ ਆ ਤੇ ਮਿਹਨਤ ਘੱਟ ਜਾਂਦੀ ਆ ਫੇਰ ਗਰਮੀ 'ਚ ਲੱਗਦੀ ਵੀ ਨਹੀਂ ਗੀ ਇੰਨੀ। ਤੇ ਤੁਹਾਨੂੰ ਦਿਖਾਉਣੇ ਆ ਅੱਗੇ ਫਿਰ ਡੰਡਾਂ ਵਾਲੀ ਮਿਹਨਤ ਕਿੱਦਾਂ ਲੱਗਦੀ ਆ, ਅੱਜ ਪੈਂਦੇ ਵੇਖਿਓ ਪਟਾਕੇ।
ਭਾਈ ਦੇ ਪਿੰਡ ਮੈਂ
ਭਾਜੀ ਗੁੱਡ ਮਾਰਨਿੰਗ ਜੀ।
ਗੁੱਡ
ਸ਼ੀਲਡ ਦੇ ਦਿਓ ਭਾਜੀ ਛੋਟੀ।
ਕੀ ਹਾਲ ਚਾਲ ਭਾਜੀ?
ਮਾਰਨਿੰਗ ਜੀ। ਹਾਂਜੀ ਹਾਂਜੀ, ਠੀਕ।
ਕੀ ਲਵਾ ਰਹੇ ਆ ਅੱਜ?
ਡਾਂਡਾ ਲੱਗ ਰਹੇ।
ਠੀਕ ਆ, ਠੀਕ ਆ ਜੀ। ਹਾਂਜੀ ਸਹਿਜ ਭਾਈ, ਤੁਹਾਨੂੰ ਵੀ ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ।
ਕੀ ਹਾਲ ਚਾਲ ਆ?
ਵਧੀਆ ਵਧੀਆ ਜੀ।
ਕਿੱਦਾਂ ਸਰੀਰ ਫਿੱਟ ਆ ਅੱਜ?
ਹਾਂਜੀ ਹਾਂਜੀ ਵੀਰ।
ਠੀਕ ਆ, ਠੀਕ ਆ।
ਭਾਜੀ ਗੱਲ ਹੈਗੀ ਏਦਾਂ, ਸਹਿਜ ਦੇ ਬਲੌਗ ਚੱਲਦੇ ਆ, ਪੈਸੇ ਆਉਂਦੇ ਅਮਨ ਨੂੰ ਤੇ ਸਹਿਜ ਨੂੰ ਤਾਂ ਕੋਈ ਫਾਇਦਾ ਹੀ ਨਹੀਂ।
ਨਾ।
ਤੇਰਾ ਕੋਈ ਇਨਸਾਫ ਕੀਤਾ ਜਾਵੇ।
ਇਨਸਾਫ ਕੀਤਾ ਜਾਵੇ।
ਸਾਫ਼ ਕੀਤਾ ਜਾਵੇ, ਅੱਧੇ ਪੈਸੇ ਮੈਨੂੰ ਦੇ ਦਿਓ।
ਹਾਏ, ਤੇ ਸਹੇਲੀ ਨੂੰ ਮਿਲ ਕੇ ਸਗਾ ਨਾ ਜਾ ਕੇ।
ਨਹੀਂ।
ਮੋਗੇ ਵਾਲੀ ਆ ਭਾਜੀ ਇਹਦੀ ਸਹੇਲੀ ਹੁਣ।
ਨਹੀਂ ਤੇ ਕਿ ਮੇਰੀ ਬੇਟੀ
ਬਹੁਤ ਫੋਨ ਲਾਉਂਦਾ।
ਸੱਚੀ ਓਏ?
ਸ਼ਿਕਾਇਤ ਵੀ ਇਹਦੀ ਆਈ ਅੱਜ ਕਿ ਇਹਨੇ ਛੇ ਲੱਦੇ ਸੀ ਅੱਜ ਮੋਟਰਸਾਈਕਲ ਤੇ।
ਉਹ ਭੈਣ ਦੀ ਓਏ।
ਸੱਚੀ ਓਏ?
ਭਾਈ ਅੱਜ ਨਵੇਂ ਨੀ ਮੁੰਡੇ ਆਏ?
ਹਾਂ।
ਨਵੇਂ ਲੈ ਕੇ ਆਇਆ ਜੈ।
ਛੇ ਬੰਦੇ ਲਿਆਇਆ ਨਾ?
ਹਾਂਜੀ।
ਤੇ ਬਸ ਤਿੰਨਾਂ ਦੇ ਜੁੱਤੀਆਂ ਪੈਣੀਆਂ ਤੇਰੇ ਅੱਜ ਤੇ ਦਾ।
ਉਹ ਤੇਰੇ ਹੀ ਪੈਣੀਆਂ ਕੱਲੇ ਦੇ।
ਤੂੰ ਕਾਹਤੋਂ ਛੇ ਲੱਦ ਕੇ ਲਿਆ?
ਇਹਨੂੰ ਮੈਂ ਦੱਸਿਆ ਹੀ
ਉਹ ਨਵੇਂ ਆਏ ਆ ਯਾਰ।
ਫੇਰ ਕੀ ਨਵੇਂ ਆਏ ਨਾ।
ਭਾਵੇਂ ਪੁਰਾਣੇ ਆ ਨਵੇਂ, ਆਪਾਂ ਹੁਣੇ ਕੰਨ ਫੜ।
ਭਾਜੀ ਉਦਾਂ ਆਪਾਂ ਕਰਨ ਤੇ ਧੱਕਾ ਲੱਗੀ, ਕਦੇ ਬੰਦੇ ਛੇ ਲੱਦ ਕੇ ਲਿਆਉਂਦਾ ਵਾ। ਚੱਲ ਅੱਜ ਤੈਨੂੰ ਮਾਰ।
ਨਹੀਂ ਨਹੀਂ ਭਾਜੀ, ਇਹ ਚ ਗ- ਇਹ ਚ ਹਨਾ ਇਹਨੂੰ ਸ਼ਾਬਾਸ਼ੇ ਦਵੋ ਇਹ, ਕਿਉਂਕਿ ਗਰਾਊਂਡ ਦੀ ਰੌਣਕ ਵਧਾਉਂਦਾ, ਬੰਦੇ ਘਰੋਂ ਠਾ ਠਾ ਕੇ ਲਿਆਉਂਦਾ ਵਾ।
ਕੱਲ
ਪਰ ਇਹਨੂੰ ਦੱਸਿਆ ਵੀ ਤਿੰਨਾਂ ਤੋਂ
ਹਾਂ
ਤੇ ਇਹ ਵਧੀਆ ਕੰਮ
ਵੱਧ ਬਿਠਾਉਣਾ ਨਹੀਂ।
ਠੀਕ ਆ, ਅੱਜ ਲੈ ਆਇਆ ਤੂੰ।
ਕਰਦਾ। ਗਾਂਹ ਤੋਂ ਨਾ ਲਿਆਈ।
ਅੱਜ ਛੱਡ ਦੇ।
ਸਹੀ ਆ।
ਉਹਨਾਂ ਨੂੰ ਕਹਿਣਾ ਆਪਦੇ ਸ਼ਹਿਰ।
ਲਓ ਜੀ, ਡੰਡਾਂ ਵਾਲਾ ਸੈੱਟ ਹੋ ਗਿਆ ਪਹਿਲਾ ਸ਼ੁਰੂ ਤੇ ਕੋਈ ਸਾਹਿਬ ਕਰਾ ਰਹੇ ਪੂਰੀਆਂ ਤਸੱਲੀਆਂ। ਹਾਂ, ਬੋਲਟ ਹੁੰਦੀਆਂ,
ਪੂਰੀਆਂ
ਬੋਲਟ ਦੀ ਆਵਾਜ਼ ਨਹੀਂ ਨਿਕਲਦੇਗੀ ਤਾਂਿਓ। ਖਿੱਚ ਕੇ ਖਿੱਚ ਕੇ ਖਿੱਚ ਕੇ ਅੱਗੇ ਚਲੇ ਗਏ ਬੰਦੇ। ਚੱਲ
ਪੂਰੀਆਂ।
ਚਲੋ ਚਲੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼
ਇਹ ਪੰਦਰਾਂ ਦਾ ਸੈੱਟ ਰਹਿ ਗਿਆ ਲਾਸਟ।
ਸ਼ਾਬਾਸ਼ ਸ਼ਾਬਾਸ਼। ਚਲੋ ਚਲੋ ਚਲੋ, ਅੱਜ ਫੋਸਕ ਤੇਰੇ ਤੇ ਹੀ ਆ।
ਹਾਏ ਬੇਬੀ।
ਬੇਬੀ ਕਿੱਥੇ? ਬੇਬੀ ਬੇਬੀ ਤੇ ਚੱਲ ਗਈ ਪਿੱਛੇ। ਚਲੋ ਚਲੋ ਮੇਰੇ ਵੀਰ, ਚਲੋ ਚਲੋ, ਸ਼ਾਬਾਸ਼ ਸ਼ਾਬਾਸ਼। ਕੋਈ ਸਾਹਿਬ ਅੱਜ ਆਪ ਮੂਹਰੇ ਹੋਏ ਆ ਛਿੱਟੀ ਲੈ ਕੇ।
ਉਹ ਜ਼ਿਆਦੇ ਲਾਉਂਦੇ ਆ।
ਬਿੱਲਾ ਛਾਇਆ ਪਿਆ ਬਿੱਲਾ,
ਪੱਚੀ ਪੱਚੀ ਲਾਉਣੇ, ਦਸ ਦਸ ਲਾਉਣੇ।
ਤਾਂਿਓ ਅੱਗੇ ਲੰਘ ਜਾਂਦੇ ਇਹ ਹਨਾ ਲਾਲੇ।
ਹੋਰ ਕੀ ਆ,
ਇਹ ਲੱਗਿਆ ਆਏ ਲੇਟ ਨਾ।
ਇਹ ਲਗਾਤਾਰ ਲਾਈ ਜਾਂਦੇ ਆ।
ਲੇਟ ਨਹੀਂ, ਇਹ ਉੱਤੋਂ ਵੀ ਝਾਕੀ ਜਾਂਦੇ ਆ ਭਾਜੀ।
ਬੜੀ ਕਿਰਪਾ ਬਾਬੇ ਦੀ, ਧੰਨ ਗੁਰੂ ਨਾਨਕ ਦੀ, ਬੜੀ ਬਾਬੇ ਨਾਨਕ ਦੀ ਕਿਰਪਾ ਵਾ ਕਿ ਮੁੰਡੇ ਫੇਰ ਵੱਧ ਗਏ ਆ ਗਰਾਊਂਡ 'ਚ। ਤੁਸੀਂ ਵੇਖ ਸਕਦੇ ਰੌਣਕਾਂ ਹੀ ਲੱਗੀਆਂ ਹੋਈਆਂ ਅੱਜ ਬਹੁਤ ਜ਼ਿਆਦੀਆਂ। ਕੋਚ ਸਾਹਿਬ ਕਿੱਦਾਂ ਜੀ?
ਕੋਈ ਸਾਹਿਬ ਰੌਣਕਾਂ ਲਵਾ ਲੱਗ ਗਈਆਂ ਫੇ ਹੈਂ?
ਸਾਲਾ ਮਖਾਣੇ
ਕੋਈ ਸਾਹਿਬ ਜੀ ਰੌਣਕਾਂ ਲਵਾ ਲਵਾਤੀਆਂ ਤੁਹਾਡੇ ਖੇਡ ਮੁਕਾਬਲੇ ਨੇ ਫੇ।
ਹਾਂਜੀ ਹਾਂਜੀ। ਹੋਰ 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 ਆਪਾਂ ਅਗਲੇ ਮਹੀਨੇ ਕਰਾਉਣਾ ਵੱਡਿਆਂ ਦਾ, ਉਸ ਤੋਂ ਬਾਅਦ ਦੋ ਮਹੀਨੇ ਰੋਕ ਕੇ ਇਹਨਾਂ ਦਾ ਫੇਰ।
ਆ ਵੇ ਵੱਡਿਆਂ ਦਾ ਹੋਊਗਾ ਅਗਲੇ ਮਹੀਨੇ, ਫੇਰ ਦੋ ਮਹੀਨੇ। ਤਿਆਰ ਹੋ ਜਾਓ ਤਿਆਰ। ਆ ਵੇ ਸਾਦੇ ਆ ਤੁਸੀਂ, ਨਿੱਕੇ ਨਿੱਕੇ ਨਿਆਣੇ ਉੱਠ ਕੇ ਆਉਂਦੇ ਟਾਈਮ ਨਾਲ। ਆਹ ਸਾਡੀਆਂ ਵੱਡੀਆਂ ਫੌਜਾਂ, ਬਿੱਲਾ ਮੁੰਡੇ ਰਾਈ ਵਾਲ ਤੋਂ ਆਉਂਦੇ ਆ। ਸ਼ਾਬਾਸ਼ ਸ਼ਾਬਾਸ਼। ਕਿੰਨੇ ਵਜੇ ਦੱਸ ਦਈਏ ਤੈਨੂੰ?
ਛੇ ਤੀਹ ਤੇ।
ਵੀਹ ਤੇ ਨਾ ਦੱਸੀਏ?
ਨਹੀਂ ਨਹੀਂ, ਛੇ ਤੀਹ ਤੇ।
ਪਹਿਲਾਂ ਕਹਿੰਦਾ ਵੀਹ ਤੇ। ਛੇ ਵੀਹ ਤੇ?
ਨਹੀਂ, ਛੇ ਤੀਹ ਤੇ।
ਛੇ ਵੀਹ ਤੇ ਨਹੀਂ ਦੱਸਦਾ ਕੋਈ ਨੂੰ।
ਨਹੀਂ, ਛੇ ਤੀਹ ਤੇ।
ਮੈਗੀ ਨਹੀਂ ਬਣਾਉਣੀ ਹੁਣ?
ਬਰਾਬਰ ਹੀ ਉੱਠਣਾ, ਬਰਾਬਰ ਹੀ ਜਾਣਾ ਸਾਰਿਆਂ ਨੇ।
ਹਾਂਜੀ।
ਇੱਕ
ਕਰੋਗੇ ਖੱਪ ਭਾਈ ਦੀ ਗੈਰ ਹਾਜ਼ਰੀ ਚ ਗਰਾਊਂਡ 'ਚ?
ਇਹਦੇ ਮਾਰਨੀ ਤੂੰ
ਚੱਲ ਓਏ ਕੋਟੀ ਚੱਲ ਚੱਲ।
ਤੇਰੇ। ਹਾਂ,
ਜੇ ਖਾ ਲੂੰਗਾ ਫੇ
ਮੈਨੂੰ ਘਰੇ ਮਾਰ ਸਕਦਾ।
ਜੇ ਹੱਥ ਕੀਤਾ ਦੋਹਰੀ ਵਾਰ ਵੱਜਣੀ ਆ, ਜੇ ਹੱਥ ਕੀਤਾ
ਉਹ ਖੜਾ ਜਾ ਇੱਧਰ ਮੂੰਹ ਦੇਖ ਮੇਰੇ ਵੱਲ।
ਜੇ ਹਨਾ ਚਬਲ ਸਹੀ ਨਾ ਵੱਜੀ ਫੇ ਸੋਟੀ ਵੀ ਵੱਜਣੀ ਨਾਲ।
ਹੱਥ ਗਾਂਹ ਕਰ ਲਾ।
ਆਹਾ ਹਾ, ਘਰ ਦੇ ਬਦਲੇ ਇੱਥੇ ਲੈਂਦਾ ਹੀ ਤੇਤੋਂ।
ਕੋਈ ਨਾ, ਅੱਜ ਕਿੱਦਾਂ ਮਾਰੂ ਮੇਰੇ।
ਐਨ ਮੂੰਹ ਕਰ ਮੇਰੇ ਵੱਲ।
ਚਿਤਰਾਂ ਦੇ ਤੇਰੇ।
ਉਹ ਬੜੇ ਕਚੀਚੀ ਜੀ ਲਈ ਜਾਂਦੇ ਆ।
ਹਾਂ, ਕਰੋਗੇ ਖੱਪ?
ਹੈਂ?
ਤੇ ਫੇਰ ਭਾਈ ਬੰਦੀ ਸਹਿਜ ਦੇ ਵੀ ਆ।
ਸਹਿਜ ਨੇ ਕੀ ਕੀਤੀ?
ਇਹ ਕੱਲ ਕੀ ਕੁਛ ਕਰਦਾ ਸੀ ਇੱਥੇ?
ਓ ਯਾਰ ਪੁੱਛ ਲਓ, ਮਿਹਨਤ ਲਾਈ ਆ, ਮੈਂ ਗਾਲਾਂ ਕੱਢੀਆਂ ਤਾਂ ਦੱਸੇ।
ਵਲੌਗ ਵਲੌਗ 'ਚ ਦੱਸੋ ਕਿ ਕਿੱਦਾਂ ਮਿਹਨਤ ਆਈ ਕਿ ਨਹੀਂ ਕੱਲ ਮੇਰੀ।
ਭਾਈ ਮਿਹਨਤ ਆਈ ਕਿ ਨਹੀਂ ਮੇਰੀ?
ਮਿਹਨਤ ਤਾਂ ਆਈ ਆ, ਪਰ ਤੂੰ ਜਿਹੜਾ
ਰੱਸਾ ਕੀ ਕੀ ਲਾਇਆ ਤੂੰ ਕੱਲ ਦੱਸ ਭਾਜੀ ਨੂੰ ਸਾਰਾ।
ਸੌਰੀ ਮੰਗਣ ਲੱਗ ਪੈਂਦਾ।
ਰੱਸਾ ਵੀ ਲਾਇਆ, ਉਹ ਜਿਹੜਾ ਟਾਇਰ ਤੇ ਥੋੜੇ ਵੀ ਮਾਰੇ ਆ।
ਹਾਂ ਸਰ।
ਨਹੀਂ ਤੂੰ
ਤੇ ਲਾਲੇ ਨੇ ਵੀ ਤੇਰੇ ਤੋਂ ਕੋਈ ਮੇਰੇ ਢਿੱਡ 'ਚ ਥੋੜੇ ਮਾਰੇ ਲਾਲੇ ਨੇ।
ਕੱਢ ਕੇ ਸੌਰੀ ਬੋਲਦਾ।
ਢਿੱਡ 'ਚ ਵੀ ਥੋੜੇ ਮਾਰੇ।
ਗਾਲਾਂ ਕੱਢੀਆਂ ਤੂੰ?
ਭਾਈ ਲਾ- ਇਹਨੂੰ ਪੁੱਛ ਲਓ, ਗਾਲ ਮੈਂ ਕੋਈ ਨਹੀਂ ਭਾਈ ਝੂਠ ਮਾਰਦਾ।
ਇੱਕ ਵਾਰ ਨਿਕਲੀ ਉਹਦਾ। ਚੱਲ ਇੱਕ ਵਾਰ ਨਿਕਲ ਗਈ,
ਭਾਜੀ ਮੇਰੇ ਥੋੜੇ ਮਾਰੇ, ਮੈਨੂੰ ਆਪ ਏਦਾਂ ਕੀਤਾ, ਕਹਿੰਦਾ ਮਾਰ ਤੇ ਮੁੜ ਕੇ ਮੈਨੂੰ ਗਾਲਾਂ ਕੱਢਣ ਲੱਗ
ਆ ਲੈ।
ਇੱਕ ਵਾਰ ਨਿਕਲੀ ਸੀ ਨਾ ਉਹ ਲਾਲੇ ਨੂੰ ਜਦੋਂ ਬੋਲਿਆ।
ਮੈਨੂੰ ਗਾਲਾਂ ਕੱਢਾਂ ਕੱਢੀਆਂ ਜਦੋਂ ਮੈਂ ਥੋੜੀ ਮਾਰਦਾ।
ਉਹ ਤੈਨੂੰ ਮੈਂ ਉਹੀ ਕਹਿਣਾ ਸੀ, ਉਹੀ ਕਹਿਣਾ ਸੀ।
ਕੀ ਕਹਿੰਦਾ ਇਹ?
ਉਹ ਕੀ ਕਹਿਣਾ ਸੀ?
ਉਹ ਗਰੁੱਪ 'ਚ ਬੈਠ ਕੇ ਮੈਸੇਜ ਨਹੀਂ ਦੱਸ ਸਕਦੇ।
ਕੀ ਕਹਿਣਾ ਸੀ?
ਕੁਛ ਨਹੀਂ ਕਿਹਾ ਤੂੰ ਕਿ ਮੈਂ ਐਵੇਂ ਲੜਾਈ ਪਾਉਂਦੇ ਇੱਥੇ ਆ ਕੇ।
ਨਹੀਂ ਭਾਈ, ਮੈਂ ਲਾਲੇ ਨੂੰ ਉਹ ਕਿਹਾ ਸੀ, ਉਹ ਮ- ਹਾਂਜੀ ਉਹ ਮੰਨਦਾ ਮੈਂ ਕਿਹਾ ਸੀ।
ਬੇਬੀ ਕਿੱਦਾਂ ਕਿਹਾ ਇਹ?
ਬੇਬੀ ਮੈਂ ਜਾ ਰਹਾ।
ਘੱਟ ਹੋਇਆ ਮੈਨੂੰ ਦੱਸਿਓ, ਉਹਦੇ ਸੋਟੀਆਂ ਹੁੰਦੀਆਂ ਪੈਣੀਆਂ। ਬੋਲਾ ਕਲਾਸ ਹੈ ਟਾਈਮ ਦੱਸਦਾ ਮੈਂ ਤੈਨੂੰ ਕੋਈ।
ਟਾਈਮ ਥੋੜਾ, ਛੇ ਵੱਜ ਕੇ ਅੱਠ ਮਿੰਟ ਹੋਏ।
ਸਵਾ ਛੇ ਵਾਲੇ ਭੇਜਣੇ ਆ ਨਾਲ, ਸਾਢੇ ਛੇ ਉਹ ਸਾਈਜ਼ ਦੇ ਨਾਲ ਹੀ ਆ ਤੂੰ। ਚੱਲ ਚੱਲ ਲਾ ਲੈ ਇੱਧਰ, ਨਾਲੇ ਬਰਾਬਰ ਬੋਲ ਤੂੰ ਰੁਕ ਜਾ।
ਉਹ ਤੁਸੀਂ ਥੋੜੇ ਪਿੱਛੇ ਨੂੰ ਆਓ ਹਾਂ।
ਚਲੋ ਪਿੱਛੇ ਨਿੱਕੇ ਪਰੇ ਹੋ ਜਾ ਪਿੱਛੇ।
ਲਓ ਜੀ, ਸੈੱਟ ਹੋ ਗਿਆ ਦੂਜਾ ਸ਼ੁਰੂ।
ਲਾਲੇ ਚੱਲ ਪੈਂਤੀ
ਤੁਹਾਨੂੰ ਵਿਖਾਉਣੇ ਅੱਜ ਕੋਚ ਸਾਹਿਬ ਪੂਰੇ ਸਖਤ ਹੋਏ ਪਏ ਆ।
ਚਲੋ ਓਏ।
ਸਾਰੇ ਜਿਹੜੇ ਨਿਆਣਿਆਂ ਨੂੰ ਝੂਠ ਬੋਲਿਆ ਛਿੱਤਰ ਉਹਨਾਂ ਦੇ ਪੈਣੇ ਘੱਟ ਹੋਣੇ। ਮੈਂ ਕਿਸੇ ਦੇ ਉਹ ਪੁੱਤ ਖੜੇ ਹੋ ਕੇ ਚੱਲ ਚੱਲ, ਇੰਨਾ ਟਾਈਮ ਖੜਾ ਨਹੀਂ ਹੋਣਾ, ਛੇਤੀ ਬੈਠ।
ਹਾਂ, ਇਹ ਸਪਾਟਾ ਯਾ ਤੇਰਾ ਇਹ ਕੰਮ ਵਾਲਾ ਇੰਨਾ ਤਾਂ ਨਹੀਂ ਪੱਟਾ ਦੀ ਜੰਪ ਲੈ ਉੱਥੇ ਉੱਥੇ ਬੈਠ। ਹਾਂ, ਇੱਧਰ ਥੱਲੇ ਬੈਠ, ਥੱਲੇ ਬੈਠ, ਇੱਥੇ ਬਹਿ ਜਾ, ਇੱਥੇ ਜੰਪ ਲੈ ਥੱਲੇ। ਉਹ ਜਿੱਦਾਂ ਲੈਂਦੇ ਦੇਖਿਆ ਕਰ, ਇੱਥੇ ਜੰਪ ਲੈ।
ਬੋਲਟ ਤੇਰੇ ਤੇ ਹੋਏ, ਸੋਟੀਆਂ ਮਾਰਦਾ ਹੀ ਉਹਨਾਂ ਦੇ।
ਤਾਂ ਕਾਹਨੂੰ ਸਾਲਾ ਖੜਾ ਹੁੰਦਾ ਬਾਂਦਰ।
ਚੱਲ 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 ਚੱਲ, ਬੰਦੇ ਦੇ ਬੰਦਾ ਲਾਇਆ ਹੋਇਆ ਹੀ ਅੱਜ, ਕੋਈ ਵੱਧ ਘੱਟ ਨਹੀਂ ਹੈ। ਨਹੀਂ ਉਹ ਮਗਰ ਗਿਣਨ ਲਾਇਆ ਵਾ ਕੋਈ ਸਾਹਿਬ ਨੇ।
ਚੱਲ ਤੈਨੂੰ ਇੰਨਾ ਵੀ ਨੀ ਪਤਾ।
ਕੰਮ ਖਿੱਚਿਆ।
ਖਿੱਚਿਆ ਵਾ ਅੱਜ? ਹੋ ਗਏ ਵੀਹ ਹੋ ਗਏ ਆ, ਚੌਦਾਂ ਨਹੀਂ ਵੀਹ ਹੋ ਗਏ ਉਹ ਕਹਿੰਦਾ।
ਚੌਦਾਂ ਹੋਏ ਆ।
ਚੱਲ ਚੱਲ
ਵੀਰ ਜੀ ਧੋਖਾ ਕੋਈ ਨਹੀਂ ਚੱਲਣਾ ਅੱਜ।
ਚੱਲ ਚੱਲ
ਉਹ ਜੋ ਉਹਦੇ ਵੱਲ ਚੱਲ, ਉਹਦੇ ਵੱਲ, ਉਹਦੇ ਵੱਲ ਹੋਵੇ।
ਚਲੋ।
ਲਓ ਜੀ ਬਿੱਲਾ ਪਹੁੰਚ ਗਈ ਉਹ ਉੱਥੇ
ਸ਼ਾਬਾਸ਼
ਮੰਜ਼ਿਲ ਤੇ।
ਉਹ ਸਹਿਜ ਸਹਿਜ ਸਹਿਜ।
ਕਰਦਾ ਕਰਦਾ ਮੈਂ ਉਹਨਾਂ ਦਾ ਵੀ ਸ਼ੂਟ ਨਿਆਣਿਆਂ ਦਾ ਵੀ।
ਸ਼ੁਰੂ ਕਰੋ।
ਮਨੀ ਤੇ ਬਈ।
ਚਲੋ ਚਲੋ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਖਿੱਚੋ। ਚੱਲ ਗੁਰੀ ਗੁਰੀ ਸ਼ਾਬਾਸ਼, ਚਲੋ ਚਲੋ ਸ਼ਾਬਾਸ਼ ਮੁੰਡੇ ਸ਼ਾਬਾਸ਼, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼ ਗੁਰੀ, ਬਹੁਤ ਵਧੀਆ ਪੁੱਤ, ਸ਼ਾਬਾਸ਼ ਬੁਗਲੇ। ਚੱਲ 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 ਚੱਲ, ਸਹਿਜ ਚੰਗੀ ਤਰ੍ਹਾਂ ਡੰਡ ਮਾਰ, ਪੂਰਾ ਡੰਡ ਮਾਰ। ਹਾਂ ਚੱਲ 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 ਚੱਲ, ਹੰਬਣਾ ਨਿਗਾ ਆਪੇ ਕਹਿੰਦਾ ਸਾਹ ਨਹੀਂ ਪੱਕਦਾ ਮੇਰਾ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, very good very good
ਲਾ ਇੱਥੇ ਦੁਬਾਰਾ।
very good very good very good, ਸ਼ਾਬਾਸ਼ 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 ਸ਼ਾਬਾਸ਼। ਸਹਿਜ ਖੜਨਾ ਨਿਗਾ। ਚੱਲ ਚੱਲ, ਉਹ ਵੇਖ ਲੈ ਕਿੱਥੇ ਚਲੇ ਗਏ ਮੁੰਡੇ।
ਪਹਿਲਾਂ ਮੋਹਰੇ ਛਾਤੀ ਨੀਵੀਂ ਕਰ, ਲੱਕ ਉੱਚਾ ਕਰਕੇ ਫਿਰ ਲੱਕ ਨੀਵਾਂ ਕਰਨਾ।
ਹਾਂ, ਪੈਰਾਂ ਤੇ ਜੰਪ ਲੈ, ਇੱਥੇ ਬਹਿ ਜਾ, ਡੰਡ ਲਾ।
ਦੱਸ ਇਹਨਾਂ ਨੂੰ ਬੋਲਟ ਕਿੱਦਾਂ ਲੱਗਣਾ ਡੰਡ ਛਪਾਟਾ ਪੂਰਾ।
ਸਾਲਾ ਦੁਕਾਨੇ ਭੱਜ ਕੇ ਭੱਜ ਜੰਨੇ ਆ, ਇੱਥੇ ਦਾ ਕੋਈ ਕਰ ਨਹੀਂ ਹੁੰਦਾ। ਹਵੇ ਲਾਉਂਦਾ ਵੇ ਕਿੱਦਾਂ ਮੈਂ।
ਸ਼ਾਬਾਸ਼ ਪੁੱਤ ਸ਼ਾਬਾਸ਼, ਮੀਂਹ ਆ ਗਿਆ ਤੁਹਾਡੀ ਮਿਹਨਤ ਵੇਖ ਕੇ ਬਰਾ ਲਲਕਾਰੇ, ਮੀਂਹ ਆ ਗਿਆ, ਖਿੱਚ ਕੇ ਖਿੱਚ ਕੇ ਬਿੱਲਿਆ। ਚੱਲ ਬੋਲਟ ਸ਼ਾਬਾਸ਼, ਉਹ ਮੀਂਹ ਆ ਗਿਆ ਮੀਂਹ। ਸ਼ਾਬਾਸ਼ ਸ਼ਾਬਾਸ਼, ਕੋਈ ਨਾ ਬੋਲਟ ਕੋਈ ਨਾ, ਪਹਿਲਾ ਦੇਣੀ ਹੈ ਹਜੇ, ਪੱਕ ਜਾਣੇ ਡੰਡ ਕੋਈ ਨਾ। ਸ਼ਾਬਾਸ਼।
ਕਹਿੰਦਾ ਏਦਾਂ ਤੂੰ ਲਾ ਗਿਆ।
ਚੱਲ ਚੱਲ ਚੱਲ, ਡੰਡ ਮਾਰਿਆ ਕਰ ਪੂਰਾ ਬਾਬਾ ਚੱਕ।
ਕਹਿੰਦਾ ਸੀ ਬੋਲਟ ਇਹ
ਇਹ ਕਹਿੰਦਾ ਭਾਜੀ ਬਿੱਟੂ ਦਾ ਜਾਇਆ ਨੀਗਾ।
ਕੋਈ ਬਿੱਟੂ ਭਾਜੀ ਨਹੀਂ ਕਹਿੰਦਾ।
ਭਾਈ ਝੂਠ ਬੋਲਦੇ ਆ ਇਹ ਸਾਰੇ।
ਤੂੰ ਕੀ ਕਿਹਾ ਸੀ ਜਦੋਂ ਅਸੀਂ ਕਹੇ ਕਾਲ? ਮੈਂ ਕਿਹਾ ਬਿੱਟੂ ਭਾਈ ਨੂੰ ਫੋਨ ਲਾਉਣਾ, ਕਹਿੰਦਾ ਕੋਈ ਬਿੱਟੂ ਭਾਜੀ ਨਹੀਂ।
ਮੈਂ ਕਿਹਾ ਨਹੀਂ ਬੋ-
ਏਦਾਂ ਕਿਹਾ
ਤੂੰ ਕਿ ਅੱਜ ਕੋਈ ਬਿੱਟੂ ਭਾਜੀ ਨਹੀਂ, ਅੱਜ ਤੋਂ ਕਿ ਅਸੀਂ ਆ।
ਨਹੀਂ ਨਹੀਂ ਯਾਰ, ਕਿਉਂ
ਤਈ ਮੇਰੀ ਗੱਲ ਸੁਣ, ਤੂੰ ਇਕੱਲਾ ਹੀ ਸੱਚਾ ਹੋ ਗਿਆ, ਬਾਕੀ ਸਾਰੇ ਝੂਠੇ ਹੋ ਗਏ ਗਰਾਊਂਡ ਵਾਲੇ, ਹਨਾ?
ਮੈਂ ਝੂਠ ਬੋਲਦਾ ਨਹੀਂ, ਮੈਂ ਭਾਈ ਨੂੰ ਤਾਂ ਕਿਹਾ ਹੀ ਨਹੀਂ,
ਤੂੰ ਕਿੱਦਾਂ ਕਿਹਾ ਮੈਨੂੰ ਤਾਂ?
ਨਹੀਂ, ਤੂੰ ਇਕੱਲਾ ਹੀ ਸੱਚਾ।
ਇਹ ਕਹਿੰਦਾ ਅੱਜ ਮੈਂ ਕੋਚ ਆ ਇੱਥੇ।
ਕੋਈ ਏਦਾਂ ਨਹੀਂ ਕਿਹਾ ਗਾ।
ਇਹਨੂੰ ਭਾਜੀ ਕਿਹਾ ਸੀ ਉਹਨਾਂ ਕੋਲ ਮੁੰਡੇ ਨੂੰ।
ਫੇਰ ਜੇ ਨਹੀਂ ਗਿਆ ਇਹਨੂੰ ਕਿ ਘੋਲ ਲਵੇ ਮੰਗਲ ਨਾਲ, ਫੇਰ
ਮੰਗਲ ਓਏ
ਚੱਲ ਘੋਲ ਲੈ, ਘੋਲ ਲਾ
ਫੇਰ ਨਹੀਂ ਗਿਆ ਤੇ ਘੋਲ ਲਵੇ।
ਉਰੇ ਆ ਭਾਈ, ਕਲਾਓ ਇਹਨੂੰ।
ਮੈਂ ਘੋਲ ਲੈਣਾ, ਦੇਖੀ ਲੈ ਇੱਧਰ ਆ।
ਬਣਾਈਏ।
ਚੇਲਾ ਵੇਲਾ ਪਾਲਕਾ ਪਾਲਿਆ ਹੋਇਆ
ਲੈ ਘੋਲ ਲਾ।
ਲਾ ਲਓ ਮੰਗਲ।
ਉਸਤਾਦ ਨੇ, ਥਾਪੜਾ ਦੇ ਦਿੱਤਾ ਹੀ।
ਟਾਰਚ ਹੀ ਲਾ ਦੇ।
ਭਾਜੀ ਕਹਿੰਦਾ ਲਾ ਜੱਗਾ।
ਹੁਣ ਮੰਗਲ ਦਾ ਸਹਿਜ ਭਾਜੀ ਕੱਲ ਕੱਲ
ਉਹ ਮੰਗਲ
ਕੋਸਤਾ ਦੇ ਕੇ ਜਾਂਦੇ।
ਦੋ ਵਾਰੀ ਫੜਿਆ ਗਿਆ ਉੱਤੇ ਹੀ ਮੰਗਲ।
ਉਹ ਤੂੰ ਚੁੱਪ ਕਰ।
ਹਾਂ ਹਾਂ ਚਲੋ, ਉਦਾਂ ਹੀ ਪੈਟ ਲਵਾਉਣੀ ਆ, ਪੈਠ ਲਵਾਉਣੀ। ਲਾ ਲਾ ਟੀ-ਸ਼ਰਟ,
ਦੋਵੇਂ ਆ ਟੀ-ਸ਼ਰਟ ਵਾਲਾ, ਟੀ-ਸ਼ਰਟ।
ਨਹੀਂ ਪੈਠਾ ਨਹੀਂ।
ਟੀ-ਸ਼ਰਟ ਲਾਓ ਬੰਦੇ ਦੀ ਫੜ ਕੇ ਇੱਕ ਬ- ਲਵੋ।
ਬਾਕੀ ਡੰਡ ਲਾਓ, ਚਲੋ।
ਉਹ ਚੱਕ ਸਹਿਜ ਦੇ ਪ੍ਰਮੋਟਰਾਂ ਨੇ ਲਾਤੀ ਆ ਟੀ-ਸ਼ਰਟ। ਉਹ
ਮੰਗਲ ਕਰੇਗਾ ਦੰਗਲ। ਭਾਈ ਇੱਕ ਵਾਰੀ ਬਸ ਕਰਨਾ।
ਇੱਕੋ ਹੀ ਕੁਸ਼ਤੀ ਤੁਹਾਡੀ।
ਤੇਰੇ ਵੀ ਲਾਵਾਂ ਜੱਗਾ ਮੈਂ।
ਨਾਲੇ ਭਾਈ ਜੰਜੀਰ ਆ ਗਈ ਨਾ ਹੁਣ।
ਉਧਰਲੀ ਸਾਈਡ ਹੋ ਜਾਓ, ਪਰਲੀ ਸਾਈਡ। ਤੁਸੀਂ ਬਾਕੀ ਇੱਧਰ ਆ ਜਾਓ ਓਏ, ਨਿਆਣੇ
ਮੰਗਲ ਕਰੇਗਾ।
ਇੱਧਰ ਆ ਜਾ ਓਏ।
ਵੀ ਇੱਧਰ ਆਓ। ਤੁਸੀਂ ਚਲੋ ਬਿੱਲੇ ਪਹਿਲੇ ਟੱਕ ਵਾਲੇ
ਚੱਲ ਬੋਲਟ
ਉਹ ਝੱਗਾ ਲਾਵਾਂ।
ਆ, ਲੱਤਾਂ ਫੜ ਕੇ ਚਲੋ।
ਲਾ ਲਾ ਮੰਗਲੇ ਆਪੇ।
ਅਸੀਂ ਤੇ ਜ਼ੋਰ ਕਰਨ ਲੱਗੇ ਹਾਂ।
ਇੱਧਰ ਆ।
ਜ਼ੋਰ ਕਰ ਲੱਗੇ ਤੁਸੀਂ? ਕਿੰਨਾ ਕੁ ਕਰੂੰਗਾ ਜ਼ੋਰ?
ਅਸੀਂ ਬਹੁਤ ਕਰਨਾ ਜ਼ੋਰ।
ਜੇ ਹਨਾ ਢਹਿ ਗਿਆ ਅੱਜ ਫੇਰ ਕੀ ਹੈ?
ਅਸੀਂ ਜੋ ਜ਼ੋਰ ਕਰਨਾ, ਜ਼ੋਰ ਕਰਨਾ ਵਾ।
ਹੈਂ, ਕੋਈ ਨਾ ਜ਼ੋਰ ਕਰੋ।
ਸਾਨਾ ਦੇ ਸਾਨਾ ਨਾਲ ਭੇੜ ਹੋ ਗਏ ਓਏ।
ਓ ਵੇ
ਆ ਗੋਲ ਚਾਰੇ ਤੇ ਆ ਜਾਓ।
ਤੂੰ ਮੈਨੂੰ ਖਿੱਚ, ਮੈਂ ਤੈਨੂੰ ਖਿੱਚ।
ਸਲਾਹ ਕਰ ਲਈ ਇਹ ਦੋਵਾਂ ਨੇ, ਸਲਾਹ ਕਰ ਲਈ ਕਹਿੰਦੇ ਦੋਵਾਂ ਨੇ।
ਮੰਗਲ ਵੇ ਤੇਰੇ ਵੱਜਣੀਆਂ ਵੇ ਡੰਗੀ ਖਿੱਚ ਤੋਂ।
ਓਏ ਲੈ
ਚਲੋ ਫੜੋ ਲੱਤਾਂ ਬਾਵਾਂ
ਉਹ ਭਾਜੀ ਸਾਨ ਭੜ ਪਿਆ।
ਤੇਰੇ ਚ ਤਾਂ ਭਾਈ ਅਮਨ ਬਾਹਰ ਆ।
ਤੁਸੀਂ, ਚਲੋ ਚਲੋ
ਜ਼ੋਰ ਲਾਉਨੇ ਆ।
ਉਹ ਡੰਡ ਲਾਉਣੇ ਨੇ।
ਚੱਲ। ਸੈੱਟ ਸੈੱਟ ਦੇ, ਸੈੱਟ ਦੇ, ਲੱਤ ਡਾ ਕੇ ਸੈੱਟ ਦੇ ਤੂੰ।
ਹਾਂ ਹਾਂ, ਇੱਥੇ ਹੋ ਜਾ। ਨਹੀਂ, ਆਪਾਂ ਬੰਦੇ ਬਦਲ ਦਨੇ, ਉਹ ਨਵੇਂ ਮੁੰਡੇ ਦੋ, ਇੱਕ ਇੱਕ ਨਾਲ ਲਾ ਦੇਣੇ।
ਸਹਿਜ ਦਾ ਮਾਰ ਮਾਰਦਾ ਨੀ ਦਾ ਮੰਗਲ ਮਾਰਦਾ।
ਇਹਦੇ ਡੰਡ ਲਵਾ ਓਏ।
ਸਕੂਲੇ ਨਹੀਂ ਜਾਣ ਦੇਣਾ ਉਹਨਾਂ ਚਿਰ ਇਹਨੂੰ। ਭਾਜੀ ਆ ਜਾਣ ਕੇ ਵੇਖਲਾ ਕਰਦੇ ਇੱਕ ਦੂਜੇ ਨਾਲ, ਜਾਣ ਕੇ ਢੀਠ ਹੋਏ ਹੈਂ।
ਚਲੋ ਤੁਸੀਂ ਡੰਡ ਆਓ, ਤੁਸੀਂ ਨਿਆਣੇ ਚਲੋ ਤੁਸੀਂ ਬਾਕੀ ਓਏ ਗੁਰੀ
ਬਾਹਰ ਨਹੀਂ ਪਿੱਠ ਲਵਾਉਣੀ ਹੈ, ਗੋਲ ਘਤਾਰੇ ਚੋਂ ਨਹੀਂ, ਪਿੱਠ ਲਵਾ ਦਿਓ ਇੱਕ ਵਾਰੀ। ਢਾ ਦੇ ਚੱਲ, ਮੋਢੇ ਲਵਾ ਦੇ ਚੱਲ, ਲਾ ਦੇ ਜ਼ੋਰ ਇੱਕ ਵਾਰੀ।
ਮੋਢੇ ਲਵਾ ਦੋ। ਹਾਂ ਚਲ।
ਬੜਕ
ਅਮਨ ਦੀ ਗ- ਸਕੂਟਰੀ ਤੇ ਆ ਚੜ।
ਫੜ ਲੱਤਾਂ।
ਭੱਜ ਗਿਆ ਉਹਨਾਂ ਦੇ ਅੱਗੇ ਨਿਕਲਣਾ ਆਪਾਂ।
ਆ ਪੁੱਤ ਫੜ ਉਹਨੂੰ। ਉਹ ਚੱਲ ਇੱਧਰ ਆ, ਤੂੰ ਚਪਲਾ ਪਾ ਕੇ ਖੜਾ ਹੋ ਗਿਆ।
ਆ ਕਰੀ ਜਾਂਦੇ ਅੱਜ।
ਇਹ ਮੈਨੂੰ ਲੱਗਦਾ ਬੰਦੇ ਬਦਲਾ ਹਾਂ ਬਦਲਦਾ ਰੇ ਓਏ।
ਸੂਟ
ਸਹਿਜ ਦੇ ਲੈ, ਉਹਨਾਂ ਨੇ ਗੋਡਾ ਹੀ ਫੇਰਨਾ ਤੇਰੇ।
ਥੱਲੇ ਥੱਲੇ ਡੰਡ ਮਾਰ।
ਲਾ ਜ਼ੋਰ ਪਿੱਛੇ ਨੂੰ ਲਿਆ ਧੱਕੇ ਨੂੰ।
ਹਾਂ ਹਾਂ, ਚੱਲ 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 ਚੱਲ।
ਸੈੱਟ ਚੜ ਉੱਤੇ।
ਯਾਰ ਮੰਗਲ ਨਾ ਹੋਣਾ ਮਾਰ ਯਾਰ।
ਉਹਨੇ ਕਿਹੜਾ ਝਾੜ ਕੇ ਮਾਰੇ। ਚੱਲ ਚੱਲ, ਕੋਈ ਨਹੀਂ।
ਸਿੱਟਿਆ ਬਹੁਤ ਹੀ। ਚੱਲ ਏਦਾਂ ਸੈੱਟ ਇਹਨੂੰ। ਮੰਗਲ ਤੂੰ ਵੀ ਸੈੱਟ।
ਮੰਗਲਾ ਕੀ ਕਰਦਾ?
ਓ ਵੈਰੀ ਗੁੱਡ, ਲੈ ਝੋਟਾ ਲਿਆ। ਮੰਗਲ ਜਿੱਤ ਗਿਆ ਵਾ, ਮੰਗਲ ਜਿੱਤਿਆ ਵਾ।
ਇੱਕ ਵਾਰ ਫੇਰ ਕਰਾਓ ਮਾੜਾ ਜਿਹਾ ਕੰਮ।
ਮੰਗਲ ਥੋੜਾ ਸਹਿਜ ਆ।
ਸਹਿਜ ਜਿੱਤ ਗਿਆ ਤੂੰ?
ਆਈ ਭਾਈ।
ਇਹ ਸਹਿਜ ਜਿੱਤ ਗਿਆ ਅੱਜ ਬਹੁਤ ਸੋਹਣਾ।
ਸਹਿਜ ਕਿੱਥੇ ਜਿੱਤ ਗਿਆ?
ਉੱਠ ਤਾਂ ਨਾ।
ਭਾਈ।
ਠੀਕ ਆ।
ਬਸ ਯਾਰ, ਠੀਕ ਆ।
ਸਹਿਜ ਜਿੱਤ ਗਿਆ। ਚਲੋ ਬਹਿ ਜਾਓ।
ਮੰਗਲਾ ਜ਼ੋਰ ਕਾਹਤੋਂ ਨਹੀਂ ਲਾਇਆ?
ਤੂੰ ਆ ਜਾ, ਅੱਜ ਕੀ ਗੱਲ ਹੋਈ ਮੰਗਲਾ?
ਖੁੱਲੀਆਂ ਖੁੱਲੀਆਂ ਬਹੁਤ ਖੁੱਲੀਆਂ।
ਹੈਂ, ਕੱਲੀਆਂ।
ਹਾਰ ਗਿਆ ਵਾ ਸਹਿਜ, ਹਾਰ ਗਿਆ ਵਾ, ਹਾਰ ਗਿਆ ਵਾ।
ਅਗਲੇ
ਮੀਂਹ ਜੀ ਡੰਡ ਚੱਲ ਰਹੇ ਅੱਜ। ਸ਼ਾਬਾਸ਼ ਬੁਗਲੇ ਪੁੱਤ, ਵੈਰੀ ਗੁੱਡ।
ਉਹਨੇ ਉਹ ਚੈਨ ਲਾਓ ਆ ਹੱਥ ਪਾਮਨ।
ਚਲੋ ਚਲੋ ਚਲੋ, ਕੈਮਰਾ ਡੀਕਣ ਡਿਆ ਈ ਤੁਹਾਨੂੰ। ਪੈਸੇ ਬਹੁਤ ਆਉਂਦੇ YouTube ਤੋਂ ਅੱਗੇ ਆਪਾਂ ਨੂੰ। ਚਲੋ ਚਲੋ ਚਲੋ
ਚਲੋ ਚਲੋ, ਚੈਨ ਲਾਓ।
ਚਲੋ ਚਲੋ ਚਲੋ, ਖਿੱਚ ਦੋ ਕੰਮ ਨੂੰ।
ਬੁਲਟ ਦੋਵੇਂ ਚੈਨ ਲਾ।
ਚਲੋ ਚਲੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ।
ਲਾਗੇ ਲਾਗੇ ਹੱਥ ਪੱਟ ਤੂੰ ਲਾ ਦੂਜੇ ਚ ਹੀ ਹਟ ਗਿਆ ਤੂੰ।
ਚੱਲ ਚੱਲ ਭਾਜੀ, ਵੈਰੀ ਗੁੱਡ ਵੈਰੀ ਗੁੱਡ।
ਆ ਮੇਰੇ ਤੋਂ ਗਾਂਹ ਹੋਣਾ ਵਾ।
ਭਾਜੀ ਤੋਂ ਗਾਂਹ ਜਾਣਾ, ਭਾਜੀ ਤੋਂ ਗਾਂਹ। ਮੇਰਾ ਵੀ ਸੈੱਟ ਆ ਗਿਆ ਕਿ ਡੰਡਾ ਵਾਲਾ। ਚਲੋ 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 ਚਲੋ।
ਚੱਲ
ਪਤਾ ਵਾ ਮੈਂ ਕਹਿੰਦਾ ਇਹ ਸੈੱਟ ਸਾਰਿਆਂ ਨੂੰ ਸੌਖਾ ਵਾ।
ਜਿੱਥੋਂ ਤੱਕ ਲੱਗਦਾ ਲਾ।
ਲਾ।
ਭਾਜੀ ਤਾਂ ਹੀ ਜਾਣਾ, ਭਾਜੀ ਸੋਟੀ ਲੈ ਕੇ ਆ। ਚੱਲ ਚੱਲ ਚੱਲ।
ਚੱਲ ਚੱਲ ਚੱਲ।
ਮਰ ਗਿਆ ਯੂ, ਮਰ ਗਿਆ ਯੂ ਭਾਜੀ।
ਸਪਾੜੇ ਪਵਨ ਕਹਿੰਦਾ ਸਪਾੜੇ।
ਨਹੀਂ ਨਹੀਂ, ਇਹਨੂੰ ਵਧਾ ਥੋੜਾ ਜਿਹਾ।
ਹਾਂਜੀ।
ਆ ਹੁਣ ਤੇਰਾ ਤਿੰਨ ਫੁੱਟ ਆਇਆ ਵਾ, ਤੂੰ ਇੱਥੋਂ ਲੈ ਕੇ ਇੱਥੋਂ ਤੱਕ ਲਾ, ਉੱਥੋਂ ਲਾ, ਨਿਸ਼ਾਨੀ ਲਾ ਲਾ।
ਆ ਫੜ, ਚੱਲ ਵਾਲੇ ਲਵਾ ਸੱਟ।
ਤੇਰਾ ਇੱਥੋਂ ਤੱਕ ਆਉਣਾ ਚਾਹੀਦਾ ਜ਼ਰੂਰ।
ਚੱਲ ਮੈਂ ਲਵਾਉਣਾ ਉਧਰ, ਉਧਰ ਤੇਰਾ, ਉਧਰੋਂ ਮੇਰਾ ਲਵਾ ਦੀ।
ਆ ਪੰਜ ਫੁੱਟ ਹੋ ਜਾਣਾ ਉੱਥੇ। ਆ ਮੇਰੀ ਗੱਲ ਲਾ ਚੱਲ।
ਚੱਲ ਝੋਟਿਆ,
ਸੁਣ ਲਿਆ?
ਚੱਲ ਚੱਲ।
ਆ ਤੇਰਾ ਪੰਜ ਫੁੱਟ ਤੇ ਘੱਟੋ ਘੱਟ ਹੋ ਜਾਣਾ ਵਾ।
ਉਹ ਕਾ ਦੇ,
ਇੰਨਾ ਸੈੱਟ ਜਾ ਤੂੰ ਵਧਾ ਇਹਨੂੰ। ਲਾਲੇ ਲਾਗੇ ਰੱਖ ਹੱਥ, ਬਹੁਤ ਦੂਰ ਆ। ਤੈਨੂੰ ਦਿਖਾਵਾਂ, ਆ ਦੇਖ ਤੇਰੇ ਹੱਥ, ਆ ਦੇਖ, ਆ ਇਹ ਤੇਰੇ ਦੋ ਇੱਥੇ ਆਉਣੇ ਸੀ ਵਿੱਚ,
ਮੈਂ ਲਾਉਣਾ, ਰੁਕ ਜਾ। ਮੈਂ ਜੰਪ ਮੈਂ ਦਿਖਾਉਣਾ ਭਾਜੀ ਦਾ ਚੇਲਾ ਹੁਣ ਜੰਪ ਦਿਖਾਉਂਦਾ ਨੀ। ਫੜ
ਉਹੀ ਲਾਗੇ ਲਾਗੇ ਉਹ ਤੇਰੇ ਜ਼ੋਰ ਲੱਗੇ ਹੋਰ।
ਆ ਵੇ,
ਹਾਂ ਹਾਂ, ਹੋਰ ਲਾਗੇ ਕਰ ਲਾ, ਲਾਗੇ ਕਰ ਹੋਰ, ਮਾੜੇ ਜਿਹੇ ਹੋਰ ਲਾਗੇ ਕਰ। ਹਾਂ, ਆਹ ਸ਼ਾਬਾਸ਼, ਹਵਾ ਵੀ ਚੱਲਦੀ ਆ।
ਚੱਲ ਰੁਕ ਜਾ, ਰੁਕ ਜਾ, ਪਿੱਛੇ ਰੱਖ।
ਜੋ ਮੰਮੀ ਮਾਰਦਾ।
ਚੱਲ ਹੋ ਗਏ ਤੁਹਾਡੇ ਦੋ ਦੋ ਫਿਰ।
ਚੱਲ
ਬਿੱਲੇ ਲਵਾ ਦੇ ਇਹਦਾ।
ਛਪਾਟੇ ਹੋ ਗਏ ਆ ਸਟਾਰਟ ਘੁੰਮ ਕੇ ਰੋਟੇਸ਼ਨ ਵਾਲੇ।
ਲਵਾ ਕੱਢ ਕੇ ਵੇਲੀ ਕੋ।
ਲੈ ਕੇ ਲਾ ਲਓ, ਟਾਈਮ ਕਰੀ ਜਾਣਾ ਬੰਦੇ ਦਾ
ਚੱਲ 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 ਬੋਲਟ, ਚੱਲ ਚੱਲ ਚੱਲ, ਸ਼ਾਬਾਸ਼ ਸ਼ਾਬਾਸ਼। ਬੰਦੇ ਲਾਪੇ ਆ, ਮੈਂ ਵੀ ਆ ਗਿਆ ਵਾਂ।
ਜਿਹੜਾ ਜਿਹੜਾ ਫਾਲਤਾ।
ਚੱਲ, ਹਾਂ ਹਾਂ, ਨਹੀਂ ਮੈਂ ਵੀ ਆ ਗਿਆ ਵਾਂ। ਚੱਲ ਚੱਲ,
ਕੋਈ ਨਹੀਂ, ਇੱਕ ਲਾ ਚੱਲ ਲਾ ਫਿਰ, ਕੋਈ ਨਹੀਂ ਲਾ ਦੇ।
ਹਾਲੇ ਫੜ ਫੋਨ ਫੜ, ਮੈਂ ਲਾਉਣਾ ਲਾਲੇ ਨਾਲੇ। ਮੈਂ ਤਾਂ ਸੈੱਟ ਲਾਵਾਂ ਅਬਦਾਲੇ, ਆ ਜਾ।
ਚੱਲ ਕੋਈ ਨਹੀਂ ਨਾ ਸਾਲਾ।
ਹਾਲੇ ਫੜ, ਜਿੰਨੇ ਲੱਗਦੇ ਲਾਵਾਂ ਮੈਂ। ਮੇਰਾ ਅੱਗੇ ਜ਼ੋਰ ਬਹੁਤ ਹੋ ਗਿਆ।
ਉਹਨੇ।
ਪਰਸੋਂ ਤਾਂ ਆਇਆ ਵਾ, ਮੇਰੇ ਸਾਹਮਣੇ ਆਇਆ।
ਆਪ ਹੀ ਲੱਗਿਆ ਸੀ, ਪਰਸੋਂ ਨਹੀਂ ਆਇਆ। ਉਹ ਤੁਹਾਡਾ ਨਹੀਂ ਭਰਾ ਦੀ
ਚੱਲ ਕੋਈ ਨਹੀਂ, ਲਾ ਦੂੰਗਾ। ਸਪੀਡ ਰੱਖੋ ਨਾਲ। ਮੇਰਾ ਵੀ ਹੱਥ ਥੱਲੇ। ਗੋਡੇ ਵੱਲ ਬਾਵਾ ਪਿੱਛੇ ਨੂੰ ਗੋਡੇ ਮੋੜ ਓਏ, ਲੱਤਾਂ ਤੇ ਸਹੀ ਨਹੀਂ। ਉਹ ਸਾਲਾ ਲੱਤਾਂ ਕਾਹਤੋਂ ਚੁੱਕਦਾ ਪਿੱਛੇ ਨੂੰ? ਲੱਤਾਂ ਮੋੜ ਏਦਾਂ, ਲੱਤਾਂ ਖੋਲ ਕੇ ਰੱਖ। ਹਾਂ ਸ਼ਾਬਾਸ਼, ਹਾਂ ਹਾਂ ਹਾਂ, ਬਹੁਤ ਵਧੀਆ। ਜਦੋਂ ਵੀਹ ਸਕਿੰਟ ਪੱਚੀ ਦੀ ਹੋ ਗਈ ਤਾਂ
ਤੀਹ ਦੱਸ ਦੀ।
ਸ਼ਾਬਾਸ਼ ਸ਼ਾਬਾਸ਼।
ਹੋ ਗਏ ਭਾਈ।
ਹੈਂ? ਹੋ ਗਏ? ਚੱਲ ਮੈਂ ਵੀ ਚੱਲ ਬਸ, ਬੁਲਟ ਦੀ ਬੱਸ ਆਉਂਦੀ।
ਕਹਿੰਦੇ ਮੀਂਹ ਦੀ ਚੱਲਣਗੀਆਂ ਮਿਹਨਤਾਂ ਅੱਜ ਲਾਲੇ। ਬੰਦ ਨਾ ਕਰੀ, ਮੈਂ ਡੰਡ ਵੀ ਮਾਰਨੇ ਮਗਰੋਂ ਜਾ ਕੇ, ਠੀਕ ਆ? ਕਹਿੰਦੇ ਗੋਪੀ ਫਰੰਦੀਪੁਰੀ ਦਾ ਚੇਲਾ ਹੁਣ ਨਵਾਂ ਵਾ, ਅਮਨ ਨਾਲ ਵਾਲਾ। ਨਾਲ ਕਹਿੰਦੇ ਲਾਲਾ ਉਹ ਜਿਹੜਾ ਸਰਦਾਰ ਜਿਹਾ ਹੁੰਦਾ।
ਆ ਜੀ ਅੰਦਰ
ਬੁਲਟ ਡੰਡ ਮਾਰਨੇ ਉਹਦੇ ਇੱਕ ਮਿੰਟ। ਇੱਟਾਂ ਕਿੱਥੇ ਆ?
ਉਹ ਪਈਆਂ।
ਆਇਆ ਲੱਗ ਗਿਆ।
ਉਹ ਬਸ ਕਰ।
ਭਾਜੀ ਜਾਂਦੇ ਨਹੀਂ ਘਰੇ?
ਮੀਂਹ ਦੇਖੋ ਜੀ।
ਮੀਂਹ ਭਾਜੀ ਮੋਟਰਸਾਈਕਲ ਤੇ ਬੈਠਾ ਲਾਲੇ ਮੁੜਿਆ ਆ। ਲਓ ਜੀ, ਭਾਜੀ ਨੂੰ ਰੱਬ ਨੇ ਅੱਜ ਘੇਰਿਆ ਹੋਇਆ ਵਾ ਤੇ ਮੀਂਹ ਤੁਸੀਂ ਦੇ ਸਕਦੇ ਆ ਅੱਜ।
ਭਾਈ ਮੇਰੀਆਂ ਚੱਪਲਾਂ ਟੁੱਟ ਜਾਣੀਆਂ।
ਇਹ ਖੜੇ ਆ ਕਰਤੇ ਮੋਟਰਸਾਈਕਲ ਅੱਜ। ਆ ਬੋਲਟ ਵੀ ਇੱਥੇ ਖੜਾ, ਇੱਕ ਆਹ ਬੋਲਟ ਖੜਾ ਵਾ, ਇੱਕ ਇੱਕ ਬੋਲਟ ਆ ਬੈਠਾ ਵਾ। ਉਹ ਤੂੰ ਜਾਂਦਾ ਨਹੀਂ ਘਰੇ? ਉਹ ਜਾਂਦਾ ਨਹੀਂ ਘਰੇ? ਮੀਂਹ ਚੱਲ ਜਾ ਮੀਂਹ 'ਚ ਸਾਲਾ। ਜਦੋਂ ਨਿਗਾਹ ਹੁੰਦਾ ਇਹ ਇਹਨੇ ਜਦੋਂ ਨਿਗਾਹ ਇਹ ਜਦੋਂ ਨਿਗਾਹ ਹੁੰਦਾ ਇਹਨੇ ਸਾਈਕਲ ਲੈ ਕੇ ਸਾਡੀ ਗਲੀ ਵੀ ਤੇ ਮੀਂਹ 'ਚ ਭਜਾਈ ਫਿਰਨਾ। ਚੱਲ ਖਾਂ ਹੁਣ, ਅੱਜ ਨਹੀਂ ਜਾਂਦਾ। ਦਿਨ ਪੁਰਾਣੇ ਚੇਤੇ ਆ ਗਏ ਆ। ਵੇਖ, ਬੜੀ ਕਿਰਪਾ ਹੋਈ ਮਹਾਰਾਜ ਦੀ ਅੱਜ। ਹਾਂ, ਲਾਲਾ ਗਰਾਊਂਡ ਦਾ ਕਰਿਆ ਵਾ ਦਾਇਰਾ। ਲਾਲੇ ਕਿੰਨਾ ਕੁ ਮੀਂਹ ਆ?
ਮੀਂਹ ਬਹੁਤ ਆ ਭਾਈ।
ਕੱਲ੍ਹ ਨੂੰ ਲੱਗਦੀ ਮਿਹਨਤ ਕਿ ਨਹੀਂ?
ਮੀਂਹ ਕੀ ਪਾਣੀ ਖੜੇ ਜੀ, ਚੱਲੂ ਕੰਮ।
ਕੱਲ੍ਹ ਨੂੰ ਗਰਾਊਂਡ ਇਦਾਂ ਹੀ ਲੱਗਣੀ ਆ।
ਇਦਾਂ ਹੀ ਇਦਾਂ ਹੀ ਚੱਲਣਾ।
ਵਿਖਾ ਮਾੜਾ ਜਿਹਾ ਦ੍ਰਿਸ਼ ਇਹਨਾਂ ਨੂੰ ਇੱਕ ਵਾਰੀ।
ਮੈਂ ਕਿਹਾ ਇਦਾਂ ਹੀ ਚੱਲੂ।
ਐਦਾਂ ਹੀ ਬੁੱਕਣਗੇ ਝੋਟੇ ਕੱਲ ਨੂੰ। ਵੇਖੋ ਜੀ ਮੀਂਹ ਸਾਨੂੰ ਘਰੇ ਨਹੀਂ ਜਾਣ ਦੇਣ ਦਿਆ।
ਸੱਤ ਵਜੇ ਦਾ ਸ਼ੁਰੂ ਹੋਇਆ ਵਾ, ਸੱਤ ਵਜੇ ਦਾ ਮੀਂਹ ਪੈਣਾ ਸ਼ੁਰੂ ਹੋ ਗਿਆ ਵਾ ਭਾਜੀ। ਤੇ ਹੁਣ ਟਾਈਮ ਕਿੰਨਾ ਹੋ ਗਿਆ ਵਾ?
ਲਓ ਤੁਹਾਨੂੰ ਵਿਖਾਉਣੇ ਆ, ਮੈਂ ਜਿਮ ਲਾਉਣ ਡਿਆ ਸੀ। ਆਹ ਵੇਖੋ, ਆਹ ਨਜ਼ਾਰਾ ਨਹੀਂ ਲੱਭਣਾ, ਲੱਭਣਾ ਲਾਲੇ ਕਿਤੇ। ਆਹਾ, ਲੋਕੀ ਭੈਣ ਭੱਜਣ ਦੇ ਆ ਮੀਂਹ ਤੋਂ, ਅਸੀਂ ਵੇਖ ਲੈ ਨਜ਼ਾਰੇ ਲੈਣ ਦੇ ਆ ਮੀਂਹ ਦੇ। ਇਹ ਕਿਹੜਾ ਰੋਜ਼ ਰੋਜ਼ ਪੈਣਾ। ਕੋਈ ਮਿੱਤਰ ਪਿਆਰਾ।
ਆਇਆ ਸਰੀਰ ਗਰਮ ਸਰਦ ਹੋ ਜਾਣਾ।
ਸਰੀਰ ਕੋਈ ਨਾ, ਝੋਟੇ ਬੁੱਕਦੇ ਹੀ ਹੁੰਦੇ ਆ।
ਸਰੀਰ ਗਰਮ ਸਰਦ ਹੋ ਜਾਣਾ। ਫੜ।